Hello, good morning friends. ਅੱਜ ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ। ਡਾਕਟਰ ਸਾਹਿਬ, ਅੱਜ ਲੋਹੜੀ ਦਾ ਤਿਉਹਾਰ ਆ, ਪਲੀਜ਼ ਇਹਦੇ ਬਾਰੇ ਕੁਝ ਜਾਣਕਾਰੀ ਦਿਓ।
ਰਿੰਕੂ ਜੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਲੋਹੜੀ ਬਾਰੇ। ਲੋਹੜੀ ਇੱਕ ਜੋ ਤਿਉਹਾਰ ਹੈ, ਇਹਨੂੰ 47 ਤੋਂ ਪਹਿਲਾਂ ਹਿੰਦੂ ਔਰ ਮੁਸਲਮਾਨ ਇਕੱਠੇ ਬਹਿ ਕੇ ਮਨਾਉਂਦੇ ਸੀ, ਸਾਡੇ ਬਜ਼ੁਰਗ ਦੱਸਦੇ ਨੇ। Lohri is a festival of the joys and happiness, enjoyment ਵਾਸਤੇ ਬਣਿਆ ਸੀ, ਕਿਉਂਕਿ ਜੋ ਲੋਹੜੀ ਦਾ ਮਹੀਨਾ ਹੈ, ਇਹ ਲਾਸਟ ਡੇ ਆਫ ਦਾ ਪੋਹ ਹੁੰਦਾ। ਪੋਹ ਜਿਹੜਾ ਮਹੀਨਾ ਹੁੰਦਾ, ਬਹੁਤ ਹੀ ਡੇਂਜਰਸ ਮਹੀਨਾ ਸੀ ਨਾਰਥ ਇੰਡੀਆ ਦੇ ਵਿੱਚ। ਇਸ ਦੇ ਵਿੱਚ ਜਿਹੜੇ ਮੇਲ ਚਾਈਲਡ ਹੁੰਦੇ ਸੀ, ਇਹ ਨਹੀਂ ਬਚਦੇ ਸੀ, ਕਿਉਂਕਿ ਇੱਥੇ ਜੋ ਮੈਡੀਕਲ ਦੀ, ਹੈਲਥ ਦੀ ਕੋਈ ਸਾਂਭ ਸੰਭਾਲ ਨਹੀਂ ਹੁੰਦੀ ਸੀ। ਉਸ ਕਰਕੇ ਜੋ ਬੱਚੇ ਬਚ ਜਾਂਦੇ ਸੀਗੇ, ਉਹਨਾਂ ਦੀ ਲੋਹੜੀ ਮਨਾਉਂਦੇ ਸੀ। ਜਦੋਂ ਪੋਹ ਦੇ ਮਹੀਨੇ ਠੰਡ ਇੰਨੀ ਜ਼ਿਆਦਾ ਪੈਂਦੀ ਸੀ, ਕੋਈ ਵੈਦ ਹਕੀਮ, ਕੋਈ ਮੈਡੀਕਲ ਏਡ ਨਹੀਂ ਹੋਣ ਕਰਕੇ ਲੋਕਾਂ ਨੂੰ ਖੁਸ਼ੀ ਹੁੰਦੀ ਸੀ। ਕਿਉਂਕਿ ਇਹਦਾ ਕਾਰਨ ਕੀ ਸੀ? ਮੇਲ ਫੀਮੇਲ ਦੇ ਵਿੱਚ ਨੇਚਰ ਵੱਲੋਂ ਹੀ ਥੋੜ੍ਹਾ ਫਰਕ ਪਾਇਆ ਗਿਆ ਹੈ। ਜੋ ਮੇਲ ਹੈ, ਇਹਦੀ ਜੋ ਚਮੜੀ ਹੈ, ਇਹਦੇ ਅੰਦਰ ਫੈਟ ਦੀ ਜੋ ਲੇਅਰ ਹੈ, ਉਹ ਬਹੁਤ ਪਤਲੀ ਹੁੰਦੀ ਹੈ। ਫੀਮੇਲ ਦੇ ਵਿੱਚ ਬਹੁਤ ਜ਼ਿਆਦਾ ਮੋਟੀ ਲੇਅਰ ਹੁੰਦੀ ਹੈ। ਉਹ ਜਿਹੜੀ ਲੇਅਰ ਹੋਣ ਕਰਕੇ ਉਹਦਾ ਜਿਹੜਾ ਰੈਜ਼ਿਸਟੈਂਸ ਹੈ, ਬਹੁਤ ਜ਼ਿਆਦਾ ਹੁੰਦਾ। ਜਿਹੜੀ ਫੀਮੇਲ ਹੁੰਦੀਆਂ ਸੀ, ਬੇਟੀਆਂ ਹੁੰਦੀਆਂ ਸੀ, ਬੇਟੀਆਂ ਨੂੰ ਸਿਆਲਾਂ ਦੇ ਵਿੱਚ ਕੁਛ ਨਹੀਂ ਹੁੰਦਾ ਸੀ ਕੁਦਰਤੀ ਤੌਰ 'ਤੇ। ਪਰ ਜੋ ਮੇਲ ਹੁੰਦੇ ਸੀ, ਮੁੰਡੇ ਹੁੰਦੇ ਸੀਗੇ, ਉਹਨਾਂ ਨੂੰ ਬਹੁਤ ਜ਼ਿਆਦਾ ਠੰਡ ਲੱਗ ਜਾਂਦੀ ਸੀ, ਨਮੂਨੀਆ ਹੋ ਜਾਂਦਾ ਸੀ, ਬੱਚੇ ਬਹੁਤ ਘੱਟ ਬਚਦੇ ਸੀ। ਜਿਹੜੇ ਮੇਲ ਬਚ ਜਾਂਦੇ ਸੀ, ਉਹਨਾਂ ਨਾਲ ਫਿਰ ਇਹ ਉਹਨਾਂ ਦੀ ਲੋਹੜੀ ਦਾ, ਖੁਸ਼ੀ ਦਾ ਤਿਉਹਾਰ ਕਰਦੇ ਸੀ। ਕਿਉਂਕਿ ਅੱਗੇ ਜਿਹੜਾ ਮਹੀਨਾ ਹੁੰਦਾ ਸੀ, ਮਾਘ ਦਾ ਹੁੰਦਾ ਸੀ। ਮਾਘ ਦਾ ਮਹੀਨਾ ਅੱਜ ਜਿਸ ਤਰ੍ਹਾਂ ਅੱਜ ਲੋਹੜੀ ਹੈ, ਧੁੱਪ ਬਹੁਤ ਵਧੀਆ ਨਿਕਲੀ ਹੋਈ ਹੈ, ਅੱਜ ਰਾਤ ਨੂੰ ਲੋਕ ਅੱਗ ਜਾਲਣਗੇ। ਅਤੇ ਇਹ ਨੌਨ ਕਮਿਊਨਲ ਤਿਉਹਾਰ ਸੀ, ਇਹਦਾ ਕਿਸੇ ਧਰਮ ਨਾਲ ਕੋਈ ਸੰਬੰਧ ਨਹੀਂ ਸੀ, ਸਾਰੇ ਲੋਕ ਇਹਨੂੰ ਇੰਜੋਏ ਕਰਦੇ ਸੀ। ਇਸ ਕਰਕੇ ਇਸ ਤਿਉਹਾਰ ਨੂੰ ਧਾਰਮਿਕ ਰੰਗਤ ਨਾ ਦੇਣ ਹੋਣ ਕਰਕੇ ਸਾਰੇ ਲੋਕਾਂ ਦਾ ਤਿਉਹਾਰ ਸੀ, ਖੁਸ਼ੀ ਦਾ ਤਿਉਹਾਰ ਸੀ। ਮੇਲ ਦੀ ਵੱਧ ਜਾਣ ਕਰਕੇ ਬਾਇਓਲੋਜੀਕਲੀ ਜੋ ਮੇਲ ਹੈ, ਇਹਨਾਂ ਦੀ ਜਿਹੜਾ ਰੈਜ਼ਿਸਟੈਂਸ, ਬਾਡੀ ਰੈਜ਼ਿਸਟੈਂਸ ਲੋ ਹੁੰਦਾ ਨੇਚਰ ਦੀ ਤਰ੍ਹਾਂ ਹੀ, ਨੇਚਰ ਦੀ ਤਰਫੋਂ ਹੀ। ਇਸ ਕਰਕੇ ਇਸ ਤਿਉਹਾਰ ਨੂੰ ਬੜੇ ਜੋਏ ਨਾਲ ਮਨਾਇਆ ਜਾਂਦਾ ਸੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਆਪਣੇ ਵੱਲੋਂ ਅਤੇ ਸਮਾਜਵਾਦੀ ਪਾਰਟੀ ਵੱਲੋਂ ਲੱਖ ਲੱਖ, ਕਰੋੜਾਂ ਕਰੋੜਾਂ ਵਧਾਈ ਦਿੰਦਾ ਹਾਂ। ਧੰਨਵਾਦ।
Thank you doctor Sahib.